ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤੱਲਣ ਰੋਡ, ਜਲੰਧਰ ਤੋਂ ਬੋਲ ਰਿਹਾ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਵੀ ਇੱਕ ਹੋਰ ਕਾਫੀ ਅਹਿਮ ਵਿਸ਼ਾ ਹੈ, ਜਿਹਦੇ ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਜ਼ਰੂਰ ਵਿਚਾਰ ਕਰਨੀ ਚਾਹੀਦੀ ਆ। ਖਾਸ ਕਰ ਜਿਹੜੇ ਸਟੂਡੈਂਟਸ ਆ, ਜਿਹੜੇ ਵਿਦਿਆਰਥੀ ਆ, ਉਹਨਾਂ ਲਈ ਵੀ ਇਹ ਵਿਸ਼ਾ ਬਹੁਤ ਅਹਿਮ ਹੈ। ਇਹ ਵਿਸ਼ਾ ਹੈਗਾ ਆ ਸੁਣਨਾ ਅਤੇ ਬੋਲਣਾ। ਇਹ ਸੁਣਨਾ ਅਤੇ ਸੁਣਾਉਣਾ ਜਾਂ ਸੁਣਨਾ ਅਤੇ ਬੋਲਣਾ, ਇਹਦੇ ਨਾਲ ਜੁੜਿਆ ਹੋਇਆ ਆ। ਆਪਾਂ ਇਹ ਦੇਖਦੇ ਆ ਕਿ ਜਿਹੜਾ ਸੁਣਨ ਦਾ ਜਿਹੜਾ ਰੁਝਾਨ ਆ, ਉਹ ਵੀ ਸਮਾਜ ਦੇ ਵਿੱਚ ਬਹੁਤ ਘਟ ਰਿਹਾ ਔਰ ਜਿਹੜਾ ਬੋਲਣ ਦਾ ਰੁਝਾਨ ਆ, ਉਹ ਜ਼ਿਆਦਾ ਅੱਗੇ ਨਾਲੋਂ ਵੱਧ ਰਿਹਾ। ਪਰ ਜਦੋਂ ਅਸੀਂ ਕੋਈ ਵੀ ਚੀਜ਼ ਸਿੱਖਣੀ ਹੋਵੇ, ਜਦੋਂ ਅਸੀਂ ਆਪਣੀ ਨੌਲੇਜ 'ਚ ਵਾਧਾ ਕਰਨਾ ਹੋਵੇ, ਤੇ ਉਹਦੇ ਲਈ ਸਾਨੂੰ ਸੁਣਨਾ, ਲਿਸਨਿੰਗ ਜਿਹੜੀ ਆ, ਸੁਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹਦੇ ਲਈ ਜਿਹੜਾ ਪੜ੍ਹਨਾ ਆ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਅਸੀਂ ਕੁਝ ਸੁਣਾਂਗੇ, ਕੁਝ ਪੜ੍ਹਾਂਗੇ, ਤਾਂ ਹੀ ਕੁਝ ਸਿੱਖਾਂਗੇ ਔਰ ਫਿਰ ਹੀ ਅਸੀਂ ਉਹਨੂੰ ਚੰਗੇ ਤਰੀਕੇ ਨਾਲ ਬੋਲ ਵੀ ਸਕਦੇ ਹਾਂ। ਜੇ ਅਸੀਂ ਸੁਣਾਂਗੇ ਨਹੀਂ, ਤੇ ਅਸੀਂ ਜ਼ਿਆਦਾ ਜਿਹੜੇ ਵਿਚਾਰ ਆ, ਉਹ ਵੀ ਰੱਖ ਨਹੀਂ ਸਕਦੇ, ਜ਼ਿਆਦਾ ਬੋਲ ਵੀ ਨਹੀਂ ਸਹੀ ਤਰੀਕੇ ਨਾਲ ਸਕਦੇ। ਲੇਕਿਨ ਮੈਂ ਆਮ ਤੌਰ ਤੇ ਦੇਖਿਆ ਹੈ, ਕਈ ਵਾਰ ਐਸਾ ਮੈਂ ਮਹਿਸੂਸ ਕੀਤਾ ਆ ਕਿ ਕਈ ਵਾਰ ਤੁਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਆ, ਉਹ ਤੁਹਾਡੀ ਗੱਲ ਨਹੀਂ ਸੁਣਨਗੇ, ਉਹ ਆਪਣੀ ਹੀ ਗੱਲ ਉਹ ਤੁਹਾਨੂੰ ਸੁਣਾਉਣ ਹੀ ਲੱਗੇ ਰਹਿਣਗੇ। ਉਹ ਕਦੇ ਵੀ ਸੁਣਦੇ ਨਹੀਂ ਹੈ, ਉਹ ਸਿਰਫ ਸੁਣਾਉਂਦੇ ਹੀ ਰਹਿੰਦੇ ਆ, ਬੋਲਦੇ ਹੀ ਰਹਿੰਦੇ ਆ। ਔਰ ਇਹਦੇ ਕਰਕੇ ਵੀ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਨੂੰ ਕਈ ਵਾਰੀ ਲੋਕ ਜਿਹੜਾ ਆ ਜ਼ਿਆਦਾ ਇੰਨਾ ਰਿਸਪੌਂਸ ਨਹੀਂ ਕਰਦੇ ਜਾਂ ਉਹਨਾਂ ਨਾਲ ਗੱਲਬਾਤ ਕਰਨੀ ਪਸੰਦ ਨਹੀਂ ਕਰਦੇ, ਕਿਉਂਕਿ ਉਹ ਕਹਿੰਦੇ ਵੀ ਇਹ ਸੁਣਦੇ ਨਹੀਂ ਹੈਗੇ, ਇਹ ਤਾਂ ਸਿਰਫ ਬੋਲਦੇ ਹੀ ਰਹਿੰਦੇ ਆ। ਜਿਹੜਾ ਸੁਣਨਾ ਆ, ਲਿਸਨਿੰਗ ਆ, ਉਹ ਇੱਕ ਬਹੁਤ ਵੱਡੀ ਸਕਿੱਲ ਆ। ਔਰ ਇਹਨੂੰ ਵੀ ਮਤਲਬ ਜੇ ਅਸੀਂ ਸਕਸੈਸ ਹੋਣਾ ਆ, ਜੇ ਅਸੀਂ ਕੁਝ ਸਿੱਖਣਾ ਆ, ਕੁਝ ਕਾਮਯਾਬ ਹੋਣਾ ਆ, ਤੇ ਲਿਸਨਿੰਗ ਦਾ ਜਿਹੜਾ ਸਕਿੱਲ ਆ, ਸੁਣਨ ਦੀ ਜਿਹੜੀ ਕਲਾ ਆ, ਹੁਨਰ ਆ, ਉਹਨੂੰ ਡਿਵੈਲਪ ਕਰਨ ਦੀ, ਵਿਕਸਿਤ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਇੱਕ ਵਾਰ ਮੈਂ ਇਹ ਵੀ ਪੜ੍ਹਿਆ ਸੀਗਾ ਔਰ ਉਸ ਕੋਟੇਸ਼ਨ 'ਚ ਇਹ ਲਿਖਿਆ ਹੋਇਆ ਸੀਗਾ ਕਿ ਜਦੋਂ ਤੁਸੀਂ ਸੁਣ ਰਹੇ ਆ, ਜਦੋਂ ਤੁਸੀਂ ਬੋਲਦੇ ਆ, ਤੇ ਤੁਹਾਨੂੰ ਜੋ ਕੁਝ ਪਤਾ ਆ, ਤੁਸੀਂ ਸਾਹਮਣੇ ਵਾਲੇ ਨੂੰ ਦੱਸ ਰਹੇ ਆ। ਪਰ ਜਦੋਂ ਤੁਸੀਂ ਸੁਣ ਰਹੇ ਆ, ਤਾਂ ਉਦੋਂ ਤੁਸੀਂ ਕੁਝ ਨਵਾਂ ਸਿੱਖਣ ਜਾ ਰਹੇ ਆ, ਕੁਝ ਸਿੱਖਣ ਦੀ ਕੋਸ਼ਿਸ਼ ਕਰ ਰਹੇ ਆ। ਇਸ ਕਰਕੇ ਜੀਵਨ ਦੇ ਵਿੱਚ ਅੱਗੇ ਵਧਣ ਦੇ ਲਈ ਕੁਝ ਸਿੱਖਣਾ, ਲਗਾਤਾਰ ਕੁਝ ਨਾ ਕੁਝ ਸਿੱਖਦੇ ਰਹਿਣਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਲਰਨਿੰਗ ਜਿਹੜੀ ਹੈ ਬਹੁਤ ਜ਼ਰੂਰੀ ਆ। ਔਰ ਲਰਨਿੰਗ ਦੇ ਲਈ, ਸਿੱਖਣ ਦੇ ਲਈ ਤੁਹਾਡੀ ਜਿਹੜੀ ਲਿਸਨਿੰਗ ਆ, ਸੁਣਨ ਦੀ ਜਿਹੜੀ ਕਲਾ ਆ, ਲਿਸਨਿੰਗ ਦਾ ਸਕਿੱਲ ਆ, ਉਹਨੂੰ ਡਿਵੈਲਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਜਗ੍ਹਾ ਮੈਂ ਇਹ ਵੀ ਪੜ੍ਹਿਆ ਆ ਵੀ ਜਿਹੜਾ ਕੁਦਰਤ ਨੇ ਵੀ ਬੰਦੇ ਨੂੰ ਬੋਲਣ ਦੇ ਲਈ ਸਿਰਫ ਇੱਕ ਮੂੰਹ ਦਿੱਤਾ ਆ, ਇੱਕ ਜ਼ਬਾਨ ਦਿੱਤੀ ਆ, ਲੇਕਿਨ ਸੁਣਨ ਦੇ ਵਾਸਤੇ ਕੁਦਰਤ ਨੇ ਉਹਨੂੰ ਦੋ ਕੰਨ ਦਿੱਤੇ ਆ। ਤੇ ਇਹਦੇ ਕਰ ਕੇ ਇਹ ਵੀ ਕਿਹਾ ਜਾਂਦਾ ਆ ਵੀ ਆਮ ਤੌਰ ਤੇ ਜਿੰਨਾ ਅਸੀਂ ਬੋਲਦੇ ਆਂ, ਉਹਦੇ ਨਾਲੋਂ ਦੁੱਗਣਾ ਸਾਨੂੰ ਸੁਣਨਾ ਚਾਹੀਦਾ ਆ। ਤੇ ਸੁਣਨ ਦਾ ਹੁਣ ਇਹ ਮਤਲਬ ਨਹੀਂ ਹੈ ਕਿ ਅਸੀਂ ਸੰਗੀਤ ਸੁਣ ਰਹੇ ਆਂ, ਮਿਊਜ਼ਿਕ ਸੁਣ ਰਹੇ ਆਂ, ਉਹ ਤਾਂ ਚਲੋ ਇੱਕ ਓਦਾਂ ਐਂਟਰਟੇਨਮੈਂਟ ਵਾਸਤੇ ਓਦਾਂ ਵੀ ਇੱਕ ਚਲੋ ਚੰਗੀ ਚੀਜ਼ ਹੈ, ਪਰ ਸੁਣਨ ਤੋਂ ਮਤਲਬ ਹੈ ਕੋਈ ਵਿਚਾਰ ਸੁਣਨੇ, ਕੋਈ ਐਸੇ ਵਿਚਾਰ ਸੁਣਨੇ ਜਿਹੜੇ ਕਿ ਤੁਹਾਨੂੰ ਜੀਵਨ ਦੇ ਵਿੱਚ ਕੁਛ ਨਾ ਕੁਛ ਅੱਗੇ ਵਧਣ ਦੇ ਲਈ ਹੈਲਪ ਕਰ ਸਕਣ। ਤੇ ਇਸ ਕਰਕੇ ਇਹ ਵੀ ਇੱਕ ਬੜਾ ਅਹਿਮ ਵਿਸ਼ਾ ਹੈ, ਲਿਸਨਿੰਗ, ਜਿਹੜਾ ਸੁਣਨਾ ਆ। ਸੁਣਨ ਨਾਲੋਂ ਜਿਹੜਾ ਸੁਣਨਾ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਤੁਹਾਡੇ ਲਈ ਉਹ ਫਾਇਦੇਮੰਦ ਹੋ ਸਕਦਾ। ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡਾ YouTube channel ITA ਦਾ, ਉਹਨੂੰ ਸਬਸਕ੍ਰਾਈਬ ਕਰਿਓ, ਹੋਰ ਵੀ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਇਸ ਨੂੰ ਸ਼ੇਅਰ ਕਰਿਓ, ਤਾਂ ਕਿ ਇਹ ਜਿਹੜਾ ਮੈਸੇਜ ਹੈ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਔਰ ਖਾਸ ਕਰ ਜਿਹੜੇ ਸਾਡੇ ਸਟੂਡੈਂਟਸ ਹੈ, ਯੂਥ ਆ, ਉਹਨਾਂ ਤੱਕ ਜ਼ਰੂਰ ਇਹ ਪਹੁੰਚੇ ਔਰ ਤਾਂ ਕਿ ਉਹ ਇਹ ਤੋਂ ਸੁਣ ਕੇ ਇਹਦੇ ਤੋਂ ਜਿਹੜੀ ਸੁਣਨੇ ਦੀ ਕਲਾ ਹੈ, ਲਿਸਨਿੰਗ ਦੀ ਜਿਹੜੀ ਸਕਿੱਲ ਆ, ਉਹਨੂੰ ਉਹ ਜ਼ਿਆਦਾ ਤੋਂ ਜ਼ਿਆਦਾ ਆਪਣੇ 'ਚ ਉਹਦਾ ਵਿਕਾਸ ਕਰ ਸਕਣ, ਡਿਵੈਲਪ ਕਰ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.